ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਨਹੀਂ ਵੀ ਪਤਾ ਹੈਗਾ, ਪੰਮਾ ਸਾਦਕਪੁਰ ਪੁੱਛ ਲਿਓ, ਇਹ ਕਹਿੰਦਾ ਸੀ ਨਾਲ ਆਇਆ ਸੀ, ਹਨਾ। ਉਹਨੇ ਵੀ ਮੇਰੀਆਂ ਟੱਟੀਆਂ ਪੂੰਝੀਆਂ, ਨਾਲ ਇਹ ਸੀ। ਮੇਰੇ ਹੱਥ ਨਹੀਂ ਟੁੱਟੇ ਸੀ ਵੀਰੇ, ਮੇਰੀ ਲੱਤ ਟੁੱਟੀ ਸੀ ਇੱਕ, ਠੀਕ ਆ। ਜਾਣ ਕੇ ਲੋਕਾਂ ਦੇ ਵਿੱਚ ਇਹ ਗੱਲਾਂ ਫੈਲਾ ਰਿਹਾ ਵੀ ਇਹ ਮੇਰਾ ਫਰੈਂਡ ਸੀ। ਸਾਡਾ ਇਹ ਕੋਈ ਫਰੈਂਡ ਨਹੀਂ ਸੀ, ਨਾ ਅਸੀਂ ਕਦੇ ਇਹਨੂੰ ਫਰੈਂਡ ਬਣਾਇਆ। ਇਹ ਸਾਡੇ ਘਰ ਆਉਂਦਾ ਸੀ ਕਈ ਵਾਰੀ, ਸਾਡੇ ਕੋਲ ਰਾਤਾਂ ਵੀ ਕੱਟਦਾ। ਚਲੋ ਮੈਂ ਇਹ ਨਹੀਂ ਵੀ ਕਿਸੇ ਨੂੰ ਨੀਵਾਂ ਦਿਖਾ ਰਿਹਾ ਜਾਂ ਹਨਾ। ਬਾਕੀ ਬਹੁਤ ਭਰਾਵਾਂ ਦੇ ਮੈਸੇਜ ਆਏ ਵੀ ਵੀਡੀਓ ਸ਼ੇਅਰ ਹੋ ਰਹੀ ਆ ਜਾਂ ਉਹ ਇਹਨਾਂ ਪਰਸਨਲ ਮੈਟਰ ਸੀ, ਠੀਕ ਆ। ਪਹਿਲਾਂ ਇਹ ਜਾਣ ਕੇ ਸਾਨੂੰ ਸਿੱਧੀਆਂ ਧਮਕੀਆਂ ਦਿੰਦਾ ਸੀ ਵੀ ਸਿੱਧੇ ਮੈਸੇਜ ਕਰਦਾ ਸੀ, ਤੇਰੀ ਵੀਡੀਓ ਪਾਈ ਆ ਕਿਸੇ ਨੇ ਟਿਕਟੋਕ ਤੇ ਇੱਦਾਂ, ਤੂੰ ਇੱਦਾਂ ਵਾ, ਤੂੰ ਫਲਾਨਾ ਵਾ, ਤੂੰ ਧਮਕੜਾ ਵਾ, ਹਨਾ। ਮੇਰੀ ਗੱਲ ਕਰ ਰਿਹਾ ਸੀ, ਮੈਨੂੰ ਕਹਿ ਰਿਹਾ ਸੀ ਵੀ ਤੇਰੇ ਬਾਰੇ ਕੋਈ ਬੰਦਾ ਕਹਿ ਰਿਹਾ ਤੇ ਮੈਨੂੰ ਦੱਸ ਰਿਹਾ ਸੀ। ਉਹ ਮੈਂ ਜਦੋਂ ਮੈਸੇਜ ਸੁਣੇ, ਇਹਨੇ ਮੈਨੂੰ ਮਾੜੀ ਚੰਗੀ ਕਹੀ, ਤੂੰ ਮੇਰੇ ਤੇ ਵੀਡੀਓ ਲਾ ਕੇ ਪਾਉਨਾ ਵਾ, ਫਲਾਨਾ ਕਰਦਾ, ਧਮਕੜਾ, ਹਨਾ। ਚਲੋ ਇੰਨੇ ਸਾਲਾਂ ਦਾ ਮੈਂ ਕਦੇ ਕਦੇ ਬੋਲਿਆ ਨਹੀਂ, ਚਲੋ ਠੀਕ ਆ। ਨਾਲੇ ਇਹ ਐਡਾ ਕਹਿੰਦਾ ਵੀ ਮੈਂ ਦਿਹਾੜੀਆਂ ਲਾ ਕੇ ਫਲਾਨਾ, ਮੈਂ ਪੱਕਾ ਹੋ ਗਿਆ ਬਾਹਰ, ਹਨਾ, ਵੀ ਤੇਰੇ ਬੇਬੀ ਹੋਇਆ, ਤੂੰ ਆਪਣੇ ਬੇਬੀ ਕੋਲ ਬੈਠ, ਆਪਣੀ ਵਾਈਫ ਕੋਲ ਬੈਠ, ਤੂੰ ਉਹਨਾਂ ਨਾਲ ਗੱਲਾਂ ਬਾਤਾਂ ਕਰ, ਤੂੰ ਮੇਰੀਆਂ ਗੱਲਾਂ ਕਰਨ ਡਿਆ, ਰਾਈਟ? ਵੀ ਪ੍ਰਮਾਤਮਾ ਨੇ ਤੈਨੂੰ ਪੁੱਤਰ ਦੀ ਦਾਤ, ਤੇਰੇ ਕੋਲ ਦੋ ਪੁੱਤ ਆ ਤੇਰੇ ਕੋਲ, ਵੀ ਤੂੰ ਆਪਣੀ ਗੱਲ ਕਰ, ਆਪਣੇ ਪਰਿਵਾਰ ਦੀ ਗੱਲ ਕਰ। ਤੂੰ ਆਪਣੇ ਪਰਿਵਾਰ ਦੀ ਗੱਲ ਛੱਡ ਕੇ ਤੂੰ ਮੇਰੀ ਗੱਲ ਕਰਨ ਡਿਆ। ਤੂੰ ਇੰਨਾ ਵਿਹਲਾ ਵਾ ਤੂੰ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੂੰ ਮੇਰੀਆਂ ਗੱਲਾਂ ਕਰਨ ਡਿਆ। ਨਾਲੇ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ। ਨਾਲੇ ਸ਼ਾਹ ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਉਹਦੇ ਮਾਂ ਪਿਓ ਨੂੰ ਮਾਰਨ ਦੀ ਧਮਕੀ ਦਿੱਤੀ ਆ ਜਾਂ ਉਹਨੂੰ ਮਾਰਨ ਦੀ ਧਮਕੀ ਦਿੱਤੀ ਆ, ਜਦੋਂ ਮਰਜ਼ੀ ਮਹਿਤਪੁਰ ਸ਼ਹਿਰ ਜਾ ਕੇ ਸ਼ਾਹਪੁਰ ਪੁੱਛ ਲਿਓ ਵੀ ਉਹਦੇ ਮੰਮੀ ਡੈਡੀ ਦਾ ਮੈਂ ਨਾਂ ਵੀ ਦੱਸ ਦੂੰਗਾ, ਐਡਰੈਸ ਵੀ ਤੁਹਾਨੂੰ ਦੇ ਦੂੰਗਾ, ਵੀ ਤੁਸੀਂ ਜਾ ਕੇ ਪੁੱਛ ਸਕਦੇ ਆ। ਜੇ ਮੈਂ ਕੋਈ ਇਦਾਂ ਦੀ ਕੋਈ ਕੰਮ ਕੀਤਾ, ਜੇ ਕੋਈ ਮਾੜਾ ਕੰਮ ਕੀਤਾ, ਤੇ ਤੁਹਾਡੇ ਸਾਰਿਆਂ ਦੀ ਚੱਪਲਾਂ ਹੋਣਗੀਆਂ ਤੇ ਮੇਰਾ ਸਿਰ ਹੋਊਗਾ। ਪਰ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ। ਜਿੱਦਾਂ ਦੇ ਮੇਰੇ ਮਾਂ ਪਿਓ ਆ, ਉਦਾਂ ਦੇ ਸਾਰੇ ਮਾਂ ਪਿਓ ਦੀ ਮੈਂ ਇੱਜ਼ਤ ਕਰਦਾ, ਮੈਂ ਰਿਸਪੈਕਟ ਕਰਦਾ, ਠੀਕ ਹੈ। ਬਾਕੀ ਜੋ ਉਹ ਬੰਦਾ ਇਹ ਕਹਿ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਵੀਡੀਓ ਪਾ ਰਿਹਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਦੁਬਾਰਾ ਉਹੀ ਗੱਲ ਰਿਪੀਟ ਕਰ ਰਿਹਾ ਵੀ ਜੇ ਤੂੰ ਐਡਾ ਅਣਖੀ ਸੀ ਨਾ, ਚਲੋ ਮੈਂ ਆਪਣੇ ਉਸਤਾਦ ਦੇ ਬਾਰੇ ਗੱਲ ਕਰ ਰਿਹਾ ਵੀ ਚਲੋ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂ ਗਾ ਹਨਾ ਮੇਰਾ ਉਸਤਾਦ, ਹਨਾ। ਚਲੋ ਸਾਰਿਆਂ ਨੂੰ ਪਤਾ ਵੀ ਮੇਰਾ ਉਸਤਾਦ ਕੌਣ ਆ ਜਾਂ ਕਿੱਦਾਂ ਸੀ, ਕਿੱਦਾਂ ਦੇ ਉਹਦੇ ਘਰ ਦੇ ਹਾਲਾਤ ਸੀ, ਹਨਾ, ਸਾਰਿਆਂ ਨੂੰ ਪਤਾ ਇਸ ਗੱਲ ਦਾ, ਹਨਾ। ਇਹ ਸਾਰੇ ਬੰਦੇ ਉਹਦੇ ਕੋਲ ਰਹਿੰਦੇ ਸੀ ਅਕੈਡਮੀ, ਹਨਾ। ਇਹਨਾਂ ਦਾ ਵੀ ਫਰਜ਼ ਬਣਦਾ ਸੀ ਵੀ ਉਹਦੇ ਪਰਿਵਾਰ ਲਈ ਜਾਂ ਉਹਦੇ ਨਿਆਣਿਆਂ ਲਈ, ਹਨਾ।
ਪਰ ਮੈਂ ਕਦੇ ਇਹ ਗੱਲ ਕਦੇ ਬੋਲਣਾ ਨਹੀਂ ਚਾਹੁੰਦਾ ਸੀ, ਪਰ ਇਹ ਬੰਦਾ ਇਹ ਗੱਲ ਕਹਿ ਰਿਹਾ ਵੀ ਉਹ ਪੈਸੇ ਲੈ ਰਿਹਾ ਸੀ ਇਹਦੇ ਕੋਲ ਅਕੈਡਮੀ ਦੇ ਰਹਿਣ ਦੇ, ਤੇ ਇਹ ਇਦਾਂ ਦੀਆਂ ਗੱਲਾਂ ਕਰ ਰਿਹਾ ਅੱਜ, ਹਨਾ। ਕਿਉਂਕਿ ਅਸੀਂ ਵੀ ਅਕੈਡਮੀਆਂ 'ਚ ਰਹਿੰਦੇ ਰਹੇ, ਅਸੀਂ ਵੀ ਆਪਦਾ ਖਰਚਾ ਖੁਦ ਕਰਦੇ ਰਹੇ ਆਂ, ਆਪਦੀ ਜੇਬਾਂ 'ਚੋਂ ਪੈਸੇ ਲਾਉਂਦੇ ਰਹੇ ਆਂ ਆਪਦੇ, ਹਨਾ, ਵੀ ਸਾਰਾ ਕੁਝ ਕਰਦੇ ਰਿਹਾ ਜੋ ਇਹ ਕਹਿ ਰਿਹਾ, ਹਨਾ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੂੰ ਪਲੇਅਰਾਂ ਦੇ ਨਾਮ ਲੈ ਰਿਹਾ ਵੀ ਉਹਨੂੰ ਪਲੇਅਰ ਨੂੰ ਪੁੱਛ ਲਿਓ, ਉਹਨੂੰ ਪਲੇਅਰ ਨੂੰ ਪੁੱਛ ਲਿਓ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੇਰੇ ਕੋਲ ਲੱਖ ਰੁਪਈਆ ਹੀ ਹੈ ਨਹੀਂ ਸੀ। ਜੇ ਤੂੰ ਐਡੀ ਕਬੱਡੀ ਖੇਡੀ ਆ, ਤੇਰੇ ਕੋਲ ਸਰਜਰੀ ਕਰਾਉਣ ਲੱਖ ਰੁਪਈਆ ਵੀ ਹੈ ਨਹੀਂ ਸੀ, ਜਿਹੜਾ ਤੂੰ ਕਹਿੰਦਾ ਸੀ ਮੈਂ ਅਕੈਡਮੀਆਂ 'ਚ ਖਰਚਾ ਸੀ ਫਲਾਨਾ, ਕਿ ਇਹਦਾ ਖਰਚਾ ਤੂੰ ਕਰਦਾ ਸੀ ਵੀ ਜਿਹੜਾ ਤੇਰੇ ਤੋਂ ਬਾਅਦ ਵਿੱਚ ਸਰਜਰੀ ਕਰਾਉਣ ਲਈ ਤੇਰੇ ਕੋਲ ਲੱਖ ਰੁਪਈਆ ਵੀ ਹੈ ਨਹੀਂ ਸੀ। ਹੁਣ ਤੂੰ ਗੱਲਾਂ ਕਰ ਰਿਹਾ ਵੀ ਅਸੀਂ ਪੈਸੇ ਮੰਗ ਰਹੇ ਆ ਜਾਂ ਉਹ ਸਾਡੇ ਹੱਕ ਦੇ ਕਮਾਏ ਸੀ ਵੀਰੇ, ਅਸੀਂ ਲੈਣੇ ਆ। 10 ਸਾਲ ਹੋ ਗਏ ਇਸ ਗੱਲ ਨੂੰ। ਇਸ ਬੰਦੇ ਨੇ 10 ਸਾਲਾਂ 'ਚ 35,000 ਰੁਪਈਆ ਕਹਿੰਦਾ ਇਹ ਮੋੜਿਆ, ਬਾਕੀ ਲੱਖ ਰੁਪਈਏ ਦੇ ਤੁਸੀਂ 10 ਸਾਲਾਂ ਦਾ ਵਿਆਜ ਲਾ ਲਓ ਮੇਰਾ ਭਰਾ, ਵੀ ਕਿੰਨਾ ਬਣਦਾ। ਹੁਣ ਵਿਆਜ ਸਣੇ ਪੈਸੇ ਲੈਣੇ ਆ। ਇਹ ਸਾਡੇ ਨਾਲ ਆਪ ਪੰਗੇ ਲੈਂਦਾ ਸੀ ਜਾਣ ਕੇ, ਇਹਨਾਂ ਪਰਸਨਲ ਮੈਟਰ ਸੀ ਸਾਡਾ। ਹੁਣ ਲੋਕਾਂ ਨੂੰ ਕਹਿ ਰਿਹਾ ਵੀ ਫਰੈਂਡ ਸੀ। ਸਕਰੀਨ ਰਿਕਾਰਡਿੰਗ ਕਰਕੇ ਬਾਅਦ ਚੋਂ ਆਪਣੇ ਹੀ ਇੱਕ ਦੋਸਤ ਕਹਿ ਰਿਹਾ, ਯਾਰ ਕਹਿ ਰਿਹਾ ਵਾ ਵੀ ਆਪਣੇ ਯਾਰਾਂ ਦੀ ਸਕਰੀਨ ਰਿਕਾਰਡਿੰਗ ਕਰਕੇ ਤੇ ਉਹਨਾਂ ਦੀ ਮਤਲਬ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਵੀਡੀਓ ਪਾ ਰਿਹਾ ਵੀ ਅਸੀਂ ਮਾੜੇ ਆ, ਅਸੀਂ ਰੋਂਗ ਆ, ਵੀ ਮੈਂ ਉਹਦੇ ਮਾਂ ਪਿਓ ਨੂੰ ਧਮਕੀ ਦਿੱਤੀ, ਵੀ ਉਹਨੂੰ ਧਮਕੀ ਦਿੱਤੀ, ਥ੍ਰੈਟ ਦਿੱਤਾ ਉਹਨੂੰ, ਹਨਾ, ਵੀ ਇਦਾਂ ਕਰਦੇ। ਉਹਨਾਂ ਸਿਰਫ ਮੇਰਾ ਪਰਸਨਲ ਮੈਟਰ ਸੀ, ਉਹ ਤਾਂ ਕਰਕੇ ਉਹਨਾਂ ਗੱਲਬਾਤ ਹੋਈ ਸੀ। ਉਹਨੇ ਸਾਨੂੰ ਨਹੀਂ ਪਤਾ ਉਹਨੇ ਕਦੋਂ ਸਕਰੀਨ ਰਿਕਾਰਡਿੰਗ ਕੀਤੀ, ਕਦੋਂ ਨਹੀਂ ਕੀਤੀ। ਜਿਹੜੇ ਤੁਹਾਡੇ ਸਕਰੀਨ ਰਿਕਾਰਡਿੰਗ ਕਰਨ, ਬਾਅਦ ਚੋਂ ਲੋਕਾਂ ਨੂੰ ਸ਼ੇਅਰ ਕਰਕੇ ਦੱਸਣ, ਇਦਾਂ ਦੇ ਯਾਰ ਸਾਨੂੰ ਨਹੀਂ ਚਾਹੀਦੇ ਵੀਰੇ। ਨਾ ਅਸੀਂ ਇਦਾਂ ਦੇ ਯਾਰ ਬਣਾਉਂਦੇ ਆ, ਨਾ ਅਸੀਂ ਕਦੇ ਬਣਾਏ ਆ, ਤੇ ਨਾ ਵਾਹਿਗੁਰੂ ਕਰਕੇ ਇਦਾਂ ਦੇ ਯਾਰ ਸਾਨੂੰ ਮਿਲਣ। ਇਹ ਅਪੀਲ ਕਰਦਾ ਵੀ ਇਦਾਂ ਦੇ ਯਾਰਾਂ ਤੋਂ ਬਚ, ਜੋ ਅੱਜ ਮੇਰੀ ਬੁਰਾਈ ਕਰ ਰਿਹਾ, ਕੱਲ੍ਹ ਨੂੰ ਹੋਰ ਕਿਸੇ ਦੀ ਬੁਰਾਈ ਕਰੂਗਾ। ਵੀ ਇਦਾਂ ਦੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ। ਅਸੀਂ ਹਮੇਸ਼ਾ ਬਚ ਕੇ ਟਰਾਈ ਕਰਦੇ ਹਾਂ ਵੀ ਜਿੰਨਾ ਵੀ ਬਚ ਕੇ ਰਹਿ ਹੋਵੇ ਤੇ ਇਹਨਾਂ ਲੋਕਾਂ ਤੋਂ ਬਚ ਕੇ ਰਹੀਏ, ਪਰ ਇਹ ਲੋਕ ਤੁਹਾਨੂੰ ਵਾਰ-ਵਾਰ ਤੁਹਾਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਤੁਹਾਨੂੰ ਨੀਵਾਂ ਦਿਖਾਉਣ ਦੀ, ਤੁਹਾਡੀ ਰੈਪੂਟੇਸ਼ਨ। ਪਰ ਮੈਨੂੰ ਮੇਰਾ ਪ੍ਰਮਾਤਮਾ ਜਾਣਦਾ, ਸੱਚੇ ਵਾਹਿਗੁਰੂ, ਤੇ ਜਾਂ ਮੇਰਾ ਪਰਿਵਾਰ, ਜਿਹੜੇ ਮੈਨੂੰ ਚਾਹੁਣ ਵਾਲੇ ਆ, ਉਹ ਸਾਰੇ ਮੈਨੂੰ ਜਾਣਦੇ ਆ ਮੈਂ ਕਿਹੋ ਜਿਹਾ ਇਨਸਾਨ ਆ ਤੇ ਮੇਰਾ ਕਿਹੋ ਜਿਹਾ ਸੁਭਾਅ ਆ, ਹਨਾ। ਮੈਨੂੰ ਇਹ ਦੱਸਣ ਦੀ ਲੋੜ ਨਹੀਂ ਹੈਗੀ। ਬਾਕੀ ਤੂੰ ਆਪ ਹੀ ਸਾਰਾ ਕੁਝ ਦੱਸ ਰਿਹਾ ਵਾ। ਬਾਕੀ ਮੈਂ ਕੋਈ ਲਾਈਵ ਹੋਣ ਦਾ ਮੈਨੂੰ ਕੋਈ ਸ਼ੌਂਕ ਨਹੀਂ ਸੀ ਵੀ, ਕਿਉਂਕਿ ਇਹ ਕੁੱਤਾ ਕਾਫੀ ਦਿਨਾਂ ਤੋਂ ਭੌਂਕ ਰਿਹਾ ਸੀ। ਮੈਂ ਕਹਿ ਰਿਹਾ ਸੀ ਕੋਈ ਨਾ, ਕੋਈ ਨਾ, ਚੱਲ ਕੋਈ ਨਾ, ਵੀ ਹਟ ਜੂਗਾ ਨਾ, ਪਰ ਇਹਨਾਂ ਕਲੀਅਰ ਹੋ ਗਈ ਸੀ ਇਹ ਗੱਲ, ਪਰ ਇਹਨੇ ਦੁਬਾਰਾ ਹੁਣ ਸੋਸ਼ਲ ਮੀਡੀਆ ਤੇ ਫੇਰ ਲੋਕਾਂ ਨੂੰ ਸੈਂਡ ਕਰ ਰਿਹਾ।
ਵੀ ਦੁਬਾਰਾ ਸਾਰਿਆਂ ਨੇ ਸੋਚਣਾ ਵੀ ਖਰੇ ਮੈਂ ਰੋਂਗ ਆ, ਹਨਾ। ਪਰ ਮੈਂ ਕਦੇ ਕਿਸੇ ਮਾਂ ਪਿਓ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦਾ। ਜਿੱਦਾਂ ਦੇ ਮੇਰੇ ਮਾਂ ਪਿਓ ਆ, ਉਦਾਂ ਦੇ ਇਹਦੇ। ਪਰ ਅਸੀਂ ਇਹਦੇ ਮਾਂ ਪਿਓ ਜਿੱਦਣ ਸਰਜਰੀ ਕਰਾਉਣੀ ਸੀ, ਇਹਦੇ ਮਾਂ ਪਿਓ ਹੱਥ ਜੋੜਦੇ ਸੀ। ਮੈਂ ਇਹਦੇ ਮਾਂ ਪਿਓ ਕਰਕੇ ਤੇ ਮੈਂ ਆਪਣੇ ਉਸਤਾਦ ਕਰਕੇ ਪੈਸੇ ਲਾਏ ਆਪਣੀ ਪਾਕਟ ਚੋਂ, ਠੀਕ ਆ। ਪਰ ਜੇ ਮੈਨੂੰ ਪਤਾ ਹੁੰਦਾ ਬੰਦਾ ਸਾਨੂੰ ਅੱਜ ਮਾੜਾ ਦਿਖਾ ਰਿਹਾ ਆਪ ਚੰਗੇ ਬਣਨ ਲਈ, ਹਨਾ। ਤੇ ਨਾਲੇ ਜੇ ਇਹਨੂੰ ਕਦੇ ਕਦੇ ਝਰੀਟ ਵੀ ਆਈ ਹੋਵੇ, ਕੋਈ ਇਹਦਾ ਨਾਰਮਲ ਐਕਸੀਡੈਂਟ ਹੋ ਗਿਆ, ਇਹ ਸਾਡਾ ਨਾਂ ਲਾਊਗਾ ਵੀ ਅਸੀਂ ਹੈਪਨ ਕਰਤਾ ਇਹਦੇ ਨਾਲ, ਹਨਾ। ਵੀ ਜੇ ਆਪਦੀ ਮੌਤ ਇਹ ਆਪ ਹੀ ਮਰ ਗਿਆ ਤੇ ਉਹ 'ਚ ਸਾਡਾ ਕੀ ਕਸੂਰ ਆ? ਪਰ ਇਹ ਜਾਣ ਕੇ ਸਾਡੇ ਨਾਲ ਪੰਗੇ ਲੈਂਦਾ ਸੀ, ਠੀਕ ਆ, ਪੰਗੇ ਲੈਂਦਾ ਸੀ। ਬਾਅਦ ਵਿੱਚ ਹੁਣ ਇਹ ਕਹਿ ਰਿਹਾ ਵਾ ਵੀ ਦੁੱਲੇ ਹੁਣੀ ਮੈਨੂੰ ਮਾਰਨ ਦੀ ਧਮਕੀਆਂ ਦਿੰਦੇ ਆ। ਫਿਰ ਤੂੰ ਪੰਗਾ ਹੀ ਕਿਉਂ ਲਿਆ? ਫਿਰ ਤੂੰ ਮੈਸੇਜ ਕਰ ਰਿਹਾ ਸਾਨੂੰ ਸਿੱਧੇ, ਵੱਜ, ਵੱਜ ਆ ਕੇ ਫਲਾਨਾ ਵੱਜ। ਮੇਰੇ ਕੋਲ ਮੈਸੇਜ, ਮੈਂ ਸਾਬਤ ਨਹੀਂ ਕਰਨਾ ਚਾਹੁੰਦਾ, ਮੈਂ ਸਿਰਫ ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਕਮੈਂਟ ਕਰ ਰਹੇ ਆ, ਹਨਾ, ਬੈਡ ਕਮੈਂਟ ਕਰ ਰਹੇ ਆ, ਉਹਨਾਂ ਨੂੰ ਕਿਸੇ ਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ। ਸਾਰੇ ਇਹ ਜੱਜ ਕਰ ਰਹੇ ਆ ਵੀ ਮੈਂ ਰੋਂਗ ਆ, ਵੀ ਦੁੱਲਾ ਰੋਂਗ ਆ ਇਸ ਗੱਲ ਦੇ ਵਿੱਚ, ਹਨਾ। ਹਨਾ, ਸਾਰੇ ਚਾਹੁੰਦੇ ਆ ਜਾਂ ਮੈਨੂੰ ਕੋਈ ਲੋੜ ਨਹੀਂ ਹੈਗੀ ਉਹਦੇ ਨਾਲ ਲਾਈਵ ਹੋਣ ਦੀ ਜਾਂ ਕਿਸੇ ਨੂੰ ਸਾਬਤ ਕਰਨ ਦੀ। ਮੈਂ ਇਹ ਪਹਿਲਾਂ ਵੀ ਵੀਡੀਓ ਬਣਾ ਕੇ ਪਾ ਸਕਦਾ ਸੀ, ਮੈਂ ਵੀਡੀਓ ਬਣਾਈ ਸੀ ਪਰ ਉਹ ਸ਼ੇਅਰ ਨਹੀਂ ਹੋਈ ਸੀ ਵੀਡੀਓ, ਤਾਂ ਕਰਕੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।